ਅਵਲ ਅੱਲਾ ਦਾ ਨੂਰ ਨਿਜ਼ਾਮ ਡਿਠਾ, ਪੀਰ ਪੀਰਾਂ ਦਾ ਵਲੀਆਂ ਦਾ ਵਲੀ ਨਾਨਕ। ਝੰਡੇ ਪੁੱਟਣ ਲਈ ਕੂੜਾ ਕਸੱਤ ਵਾਲੇ, ਵਹਾ ਪ੍ਰਗਟਿਆ ਵਲੀਆਂ ਤੋਂ ਵਲੀ ਨਾਨਕ। ਰਹਿਨੁਮਾਈ ਸੰਸਾਰ ਦੀ ਕਰਨ ਵਾਲੀਆਂ, ਵਹਾ ਪ੍ਰਗਟਿਆ ਵਲੀਆਂ ਤੋਂ ਵਲੀ ਨਾਨਕ। ਪਿੰਦਾ ਕਹੇ ਨਿਰੰਕਾਰ ਨੂੰ ਗਾਉਣ ਵਾਲਾ, ਗਾਇਆ ਜਾਂਦਾ ਹੈ ਜਲੀ ਥਲੀ ਨਾਨਕ, ਗਾਇਆ ਜਾਂਦਾ ਹੈ ਜਲੀ ਥਲੀ ਨਾਨਕ।
ਜਿਨ੍ਹਾਂ ਜਿਨ੍ਹਾਂ ਗੁਰਬਾਣੀ ਦੀ ਓਟ ਤੱਕੀ, ਬੇੜੇ ਉਹਨਾਂ ਦੇ ਭਵਜਲੋਂ ਪਾਰ ਹੋ ਗਏ। ਕਾਮ ਅਤੇ ਕਰੋਧ ਵਿੱਚ ਸੜੇ ਹੋਏ ਜੋ ਹਿਰਦੇ ਉਹਨਾਂ ਦੇ ਠੰਡੇ ਠਾਰ ਹੋ ਗਏ। ਰਸਤੇ ਪਾਇਆ ਸੀ ਕੌਡੇ ਜੇ ਰਾਖਸ਼ਾਂ ਨੂੰ, ਸੱਜਣ ਠੱਗ ਜਿਹੇ ਸੇਵਾਦਾਰ ਹੋ ਗਏ। ਪੜ੍ਹਿਆ ਸੁਣਿਆ ਜਿਨ੍ਹਾਂ ਮਨ ਚਿੱਤ ਲਾ ਕੇ, ਰੌਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ। ਤੇ ਰੌਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ।
ਕੀਤੀ ਪੁਕਾਰ ਪ੍ਰਿਥਵੀ ਹੋ ਗਈ ਕਬੂਲ ਦਰ ਤੇ, ਵਿਗੜੇ ਸੀ ਜੋ ਚਿਰ ਤੋਂ ਸਭ ਕਾਜ ਸਿੱਧ ਕਰਤੇ। ਵਿਗੜੇ ਸੀ ਜੋ ਚਿਰ ਤੋਂ ਸਭ ਕਾਜ ਸਿੱਧ ਕਰਤੇ।
ਸੰਸਾਰ ਵਿੱਚ ਫੇਰੇ ਪਾਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ।
ਨੇ ਗੁਰੂ ਨਾਨਕ।
ਕੀਤੀ ਪੁਕਾਰ ਪ੍ਰਿਥਵੀ ਹੋ ਗਈ ਕਬੂਲ ਦਰ ਤੇ, ਵਿਗੜੇ ਸੀ ਜੋ ਚਿਰ ਤੋਂ ਸਭ ਕਾਜ ਸਿੱਧ ਕਰਤੇ। ਵਿਗੜੇ ਸੀ ਜੋ ਚਿਰ ਤੋਂ ਸਭ ਕਾਜ ਸਿੱਧ ਕਰਤੇ।
ਸੰਸਾਰ ਵਿੱਚ ਫੇਰੇ ਪਾਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ। ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ।
ਭੈਣ ਨਾਨਕੀ ਬੇਬੇ ਜਾ ਰਹੀ ਵਾਰੇ ਜੇ, ਕਲਿਆਣ ਚੰਦ ਮਹਿਤਾ ਬਣੇ ਪਿਤਾ ਪਿਆਰੇ ਨੇ। ਭੈਣ ਨਾਨਕੀ ਬੇਬੇ ਜਾ ਰਹੀ ਵਾਰੇ ਜੇ, ਕਲਿਆਣ ਚੰਦ ਮਹਿਤਾ ਬਣੇ ਪਿਤਾ ਪਿਆਰੇ ਨੇ। ਕਲਿਆਣ ਚੰਦ ਮਹਿਤਾ ਬਣੇ ਪਿਤਾ ਪਿਆਰੇ ਨੇ।
ਤ੍ਰਿਪਤਾ ਜੀ ਮਾਤਾ ਦੇ ਜਾਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ। ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ।
ਧੁੰਦ ਪਈ ਸੀ ਪਾਪਾਂ ਦੀ, ਸੂਰਜ ਉਦੇ ਹੋਇਆ, ਪਾਖੰਡ ਫੈਲਿਆ ਸੀ, ਜੱਗ ਤੋਂ ਜੁਦੇ ਹੋਇਆ। ਪਾਖੰਡ ਫੈਲਿਆ ਸੀ, ਜੱਗ ਤੋਂ ਜੁਦੇ ਹੋਇਆ।
ਸੱਚ ਦੇ ਜਨੇਊ ਹੀ ਪਵਾਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ। ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ।
ਪਾਂਧੇ ਨੂੰ ਸੱਚ ਵਾਲੀ ਪੱਟੀ ਪੜ੍ਹਾਈ ਏ, ਕਰ ਸੱਚ ਦੇ ਸੌਦੇ ਖੱਟੀ ਕਮਾਈ ਏ। ਕਰ ਸੱਚ ਦੇ ਸੌਦੇ ਖੱਟੀ ਕਮਾਈ ਏ।
ਮੁੱਕਣੇ ਨਾ ਲੰਗਰ ਜੋ ਲਾਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ। ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ।
ਜੋ ਖੇਤ ਸੀ ਚਰ ਲਏ ਮੱਝੀਆਂ ਤੇ ਗਾਈਆਂ ਨੇ, ਹੋ ਦੁੱਗਣੀਆਂ ਫਸਲਾਂ ਉਹਨਾਂ 'ਚ ਆਈਆਂ ਨੇ। ਜੋ ਖੇਤ ਸੀ ਚਰ ਲਏ ਮੱਝੀਆਂ ਤੇ ਗਾਈਆਂ ਨੇ, ਹੋ ਦੁੱਗਣੀਆਂ ਫਸਲਾਂ ਉਹਨਾਂ ਚੋਂ ਆਈਆਂ ਨੇ, ਹੋ ਦੁੱਗਣੀਆਂ ਫਸਲਾਂ ਉਹਨਾਂ ਚੋਂ ਆਈਆਂ ਨੇ।
ਫਨ ਸੱਪ ਦੀ ਹੇਠਾਂ ਸੁਹਾਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ।
ਓ ਵੈਦ ਨੂੰ ਦੱਸੇ ਜੋ ਰੋਗ ਅਸਲੀ ਜੀ, ਓ ਵੈਦ ਨੂੰ ਦੱਸੇ ਜੋ ਰੋਗ ਅਸਲੀ ਜੀ, ਮਾਲਕ ਓ ਨਸਲਾਂ ਦਾ ਨਾ ਆਪ ਨਸਲੀ ਜੀ, ਮਾਲਕ ਓ ਨਸਲਾਂ ਦਾ ਨਾ ਆਪ ਨਸਲੀ ਜੀ।
ਖੁਦ ਖੁਦਾ ਪਰਮੇਸ਼ਰ ਕਹਾਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ।
ਸੁਲਤਾਨਪੁਰ ਵਿੱਚ ਜਾ ਹੱਟੀ ਤੇ ਬਹਿ ਗਏ ਸੀ, ਵੰਡਣੇ ਲਈ ਬਰਕਤ ਨੂੰ ਤੋਲਣ ਜੋ ਢਹਿ ਗਏ ਸੀ। ਸੁਲਤਾਨਪੁਰ ਵਿੱਚ ਜਾ ਹੱਟੀ ਤੇ ਬਹਿ ਗਏ ਸੀ, ਵੰਡਣੇ ਲਈ ਬਰਕਤ ਨੂੰ ਤੋਲਣ ਜੋ ਢਹਿ ਗਏ ਸੀ, ਵੰਡਣੇ ਲਈ ਬਰਕਤ ਨੂੰ ਤੋਲਣ ਜੋ ਢਹਿ ਗਏ ਸੀ।
ਹੱਟ ਤੇਰਾ ਤੇਰਾ ਕਹਿ ਲੁਟਾਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ।
ਵੇਈਂ ਦੇ ਵਿੱਚ ਦੀ ਜਾ ਸੱਚਖੰਡ ਤੋਂ ਹੋ ਪਰਤੇ, ਲਿਆ ਮੂਲ ਮੰਤਰ ਜੋ ਕੁੱਲ ਜਗਤ ਵਿੱਚ ਵਰਤੇ, ਲਿਆ ਮੂਲ ਮੰਤਰ ਜੋ ਕੁੱਲ ਜਗਤ ਵਿੱਚ ਵਰਤੇ।
ਲਿਖ ਬੈਂਕਾ ਕੀ ਕਿਤਨੇ ਤਰਾਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ,
ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ, ਆਏ ਨੇ ਗੁਰੂ ਨਾਨਕ, ਆਏ ਨੇ ਗੁਰੂ ਨਾਨਕ।